ਅਸੀਂ ਅੱਜ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਗੁਰਜੰਟ ਸਿੰਘ ਦੀ ਡੈੱਡ ਬੋਡੀ ਰਿਸੀਵ ਕਰਕੇ ਪਰਿਵਾਰ ਨੂੰ ਸੰਭਲ ਲਈ ਆਏ ਹਾਂ ਡਾਕਟਰ ਐਸ.ਪੀ. ਸਿੰਘ ਉਬਰਾਈ ਦੀ ਸਰਪ੍ਰਸਤੀ ਹੇਠ ਚੱਲਣ ਵਾਲੇ ਇਸ ٹرسٹ ਵੱਲੋਂ ਜਿੱਥੇ ਮਿੱਤਕ ਸਰੀਰ ਖਾੜੀ ਦੇਸ਼ਾਂ 'ਚੋਂ ਇੱਥੇ ਭੇਜੇ ਜਾਂਦੇ ਨੇ ਉੱਥੇ ਹੀ ਇੱਕ ਪਹਿਲ ਕਦਮੀ ਕਰਦੇ ਆ ਐਂਬੂਲੈਂਸ ਸੇਵਾ ਵੀ ਸ਼ੁਰੂ ਕੀਤੀ ਆ ਜੋ ਫ੍ਰੀ ਡੈੱਡ ਬੋਡੀਆਂ 에어ਪੋਰਟ ਤੋਂ ਕਿਸੇ ਵੀ ਦੇਸ਼ 'ਚੋਂ ਆਈਆਂ ਹੋਣ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ ਅੱਜ ਜਿਹੜਾ ਗਰਜੰਟ ਸਿੰਘ ਨੌਜਵਾਨ ਸੀ ਮਜੀਠਾ ਕਸਬਾ ਨੇੜਲੇ ਪੰਘਵਾ ਪਿੰਡ ਦਾ ਰਹਿਣ ਵਾਲਾ ਸੀ ਇਹਦੀ ਕੁਝ ਦਿਨ ਪਹਿਲਾਂ ਦੁਬਈ ਚ ਮੌਤ ਹੋ ਗਈ ਸੀ ਬਿਮਾਰ ਹੋਣ ਕਾਰਨ ਉਹਦੀ ਡੈੱਡ ਬੋਡੀ ਰিসিਵ ਕਰਕੇ ਅਸੀਂ ਪਰਿਵਾਰ ਨੂੰ ਸੰਪਤੀ ਆ ਤੇ ਟਰੱਸਟ ਦੀ ਫ੍ਰੀ ਐਂਬੂਲੈਂਸ ਸੇਵਾ ਰਾਈ ਉਹਦੇ ਪਰਿਵਾਰ ਤੱਕ ਘਰ ਤੱਕ ਪਹੁੰਚਦਾ ਕੀਤੀ ਹੈ ਸਾਡਾ ਛੋਟਾ ਵੀਰ ਬੁਰਜੰਡ ਸਿੰਘ ਦੁਬਈ ਚ ਰਹਿਦਾ ਸੀ 6 ਸਾਲ ਤੋਂ 24 ਤਰੀਕ ਨੂੰ ਉਹਨਾਂ ਦੀ ਬ੍ਰੇਨ ਅਟੈਕ ਦਾ ਡੈਥ ਹੋ ਗਈ ਹੈ ਉਹਦੀ ਡੈੱਡ ਬੋਡੀ ਜਿਹੜੀ ਸੀ ਕਿਆ ਬਰਸਾੜ এয়ারਪੋਰਟ ਤੇ ਆਈ ਹੈ। ਬਰਾਇ ਜੀ ਦੀ ਜੀ ਟਰੱਸਟ ਹੈ। ਉਹਨਾਂ ਦੀ ਸਹਿਯੋਗ ਨਾਲ ਉਹਨਾਂ ਦੀ ਡੈੱਡ ਬੋਡੀ ਦੇ ਵਾਸਤੇ ਐਂਬੂਲੈਂਸ ਸੇਵਾ ਉਹਨਾਂ ਨੇ ਦਿੱਤੀ ਹੈ। ਉਹ ਘਰ ਤੱਕ ਫ੍ਰੀ ਪ੍ਰੋਵਾਈਡ ਕਰ ਰਹੇ ਨੇ ਪਹੁੰਚਾ ਰਹੇ ਨੇ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜੀ। ਬਾਕੀ ਬਰਾਇ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਲੋੜਵੰਦ ਜੇ ਹੋ ਸਕੇ ਉਹਨਾਂ ਦੀ ਨਿੱਜੀ ਮਾਲੀ ਉਹਨਾਂ ਦੀ ਸਹਾਇਤਾ ਕੀਤੀ ਜਾਏ। ਧੰਨਵਾਦ।